ਵਾਹਿਗੁਰੂ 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 ਵਾਹਿਗੁਰੂ। ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ। ਪਲ ਪਲ ਯਾਦ ਕਰਾਂ ਮੈਂ ਤੈਨੂੰ, ਹੋਰ ਨਾ ਦਿਸੇ ਸਹਾਰਾ ਮੈਨੂੰ। ਜਦ ਵੀ ਕੋਈ ਸੰਕਟ ਆਵੇ, ਦੇ ਕੇ ਹੱਥ ਬਚਾਈ। ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਤੇਰੇ ਦਾ ਰੰਗ ਹੈ ਚੜਿਆ, ਦਾਤਾ ਤੇਰਾ ਪੱਲਾ ਫੜਿਆ। ਨਾਮ ਤੇਰੇ ਦਾ ਰੰਗ ਹੈ ਚੜਿਆ, ਦਾਤਾ ਤੇਰਾ ਪੱਲਾ ਫੜਿਆ। ਔਗਣ ਹਾਰ ਨਿਮਾਣੇ ਤਾਈਂ, ਔਗਣ ਹਾਰ ਨਿਮਾਣੇ ਤਾਈਂ, ਹਾੜਾ ਛੱਡ ਨਾ ਜਾਈਂ। ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਨੂੰ ਤੇਰੇ ਬਾਝ ਨੀ ਸਰਦਾ, ਮੈਂ ਹਾਂ ਕੂਕਰ ਤੇਰੇ ਦਰ ਦਾ। ਓ ਮੈਨੂੰ ਤੇਰੇ ਬਾਝ ਨੀ ਸਰਦਾ, ਮੈਂ ਹਾਂ ਕੂਕਰ ਤੇਰੇ ਦਰ ਦਾ। ਤੇਰਾ ਦਰ ਨੀ ਛੱਡਣਾ ਭਾਵੇਂ, ਤੇਰਾ ਦਰ ਨੀ ਛੱਡਣਾ ਭਾਵੇਂ, ਛਮਕਾ ਮਾਰ ਭਜਾਈ। ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭਵ ਜਲ ਪਾਰ ਕਰਾ ਦੇ ਮਾਲਕਾ, ਬੇੜੀ ਬੰਨੇ ਲਾ ਦੇ ਮਾਲਕਾ। ਭਵ ਜਲ ਪਾਰ ਕਰਾ ਦੇ ਮਾਲਕਾ, ਬੇੜੀ ਬੰਨੇ ਲਾ ਦੇ ਮਾਲਕਾ। ਇੱਥੇ ਉੱਥੇ ਦੋਹੀ ਜਹਾਨੀ, ਇੱਥੇ ਉੱਥੇ ਦੋਹੀ ਜਹਾਨੀ, ਪੂਰਾ ਸਾਥ ਨਿਭਾਈ। ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਰਨਾਂ ਦੇ ਨਾਲ ਜੋੜ ਕੇ ਰੱਖੀ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀ। ਓ ਚਰਨਾਂ ਦੇ ਨਾਲ ਜੋੜ ਕੇ ਰੱਖੀ, ਬੁਰੇ ਕੰਮਾਂ ਤੋਂ ਮੋੜ ਕੇ ਰੱਖੀ। ਲਾਭ ਚਿਤਾਵਲੀ ਵਾਲੇ ਉੱਤੇ, ਆਪਣੀ ਸਾਰੀ ਸੰਗਤ ਉੱਤੇ ਨਜ਼ਰ ਮਿਹਰ ਦੀ ਪਾਈ। ਤੂੰ ਮੇਰਾ ਰਾਖਾ।
ਠਾਕੁਰਾਂ ਦੀ ਸੇਵਾ ਕਰਦੇ ਹਾਂ ਅਸੀਂ, ਕਦੀ ਕਦੀ ਨਹੀਂ ਕੁਛ ਕਹਿੰਦੇ। ਪਰਮਾਤਮਾ ਨੇ ਕਿਹਾ ਇੱਕ ਹੱਥ ਏਦਾਂ ਕਰੋ, ਸੱਜਾ ਹੱਥ ਏਦਾਂ, ਅਸੀਂ ਜੋਤੀ ਜੋਤ ਵੀ ਸਮਝਾ ਦਿੱਤੇ। ਸੱਚੀ ਗੱਲ ਕਹੀ ਹੈ ਨਾ। ਠਾਕੁਰ ਨੇ ਕਿਹਾ ਰਾਮ ਸੇ ਵੱਡਾ ਕੌਣ ਹੁੰਦਾ ਹੈ? ਰਾਮ ਸੇ ਵੱਡਾ ਠਾਕੁਰ ਬਲਵਾਨ ਹੁੰਦਾ ਹੈ।
ਸ਼ਬਦ ਗਾ ਦੇ ਚੱਲ ਸ਼ਬਦ।
ਠਾਕੁਰ ਮੇਰੇ ਭਗਵਾਨ ਹੁੰਦੇ ਨੇ। ਠਾਕੁਰ ਨੂੰ ਅਸੀਂ ਮੱਥਾ ਟੇਕਦੇ ਹਾਂ। ਅਸੀਂ ਕਹਿੰਦੇ ਹਾਂ ਬਾਬਾ ਜੀ ਇੱਕ ਦੇ ਵਿੱਚ ਇੱਕ ਅਨੇਕ ਤੇਰੇ ਠਾਕੁਰ, ਠਾਕੁਰ ਅਨੇਕ ਹੁੰਦੇ ਨੇ।
ਹਾਂ, ਤੁਹਾਨੂੰ ਕੀ ਹੋਇਆ? ਹੁਣ ਠੀਕ ਹੈ ਤੁਸੀਂ?
ਹਾਂਜੀ।
ਇੱਥੇ ਕਦੋਂ ਦੇ ਆਏ ਆ?
ਚ- ਪੰਜ ਮਹੀਨੇ ਹੋ ਗਏ ਜੀ।
ਪਹਿਲਾਂ ਕਿੱਥੇ ਰਹਿੰਦੇ ਸੀ?
ਲੁਧਿਆਣੇ ਜੀ।
ਲੁਧਿਆਣੇ ਕਿਹੜੀ ਜਗ੍ਹਾ?
ਮਾਡਲ ਰਾਮ ਕੋਠੀ ਹੈ ਲੁਧਿਆਣੇ।
ਅੱਛਾ, ਉੱਥੇ ਕੀ ਕੰਮ ਕਰਦੇ ਸੀ?
ਵਿਹਲੇ ਬੈਠੇ ਤੀਹ ਤੀਹ ਸਾਲ ਤੋਂ।
ਅੱਛਾ ਜੀ।
ਮਿਲਟਰੀ ਸੀਗਾ ਪਹਿਲੇ।
ਤੇ ਇੱਥੇ ਕਿੱਦਾਂ ਆਏ?
ਇੱਥੇ ਭਾਜੀ ਰਾਮਾ ਭਾਜੀ ਗੱਡੀ ਲੈ ਕੇ ਗਏ ਸੀ, ਲਿਆਏ ਜੀ।
ਅੱਛਾ, ਫਿਰ ਇੱਥੇ ਹੁਣ ਤੁਹਾਡੀ ਕਿੱਦਾਂ ਸੇਵਾ?
ਹੁਣ ਠੀਕ ਹੋ ਰਹੀ ਹੈ ਜੀ ਸੇਵਾ। ਸੇਵਾ ਸ਼ੁਰੂ ਤੋਂ ਠੀਕ ਸੀ।
ਅੱਛਾ, ਕੋਈ ਕਮੀ ਪੇਸ਼ੀ ਇੱਥੇ?
ਨਹੀਂ ਜੀ, ਕੋਈ ਕਮੀ ਪੇਸ਼ੀ ਨਹੀਂ।
ਰੋਟੀ ਪਾਣੀ ਵਧੀਆ ਮਿਲਦਾ?
ਹਾਂਜੀ।
ਟਾਈਮ ਨਾਲ ਮਿਲਦਾ?
ਹਾਂਜੀ, ਸਭ ਕੁਝ ਮਿਲਦਾ, ਫਲ ਫਰੂਟ ਹਰ ਚੀਜ਼ ਮਿਲਦੀ ਹੈ।
ਇਹ ਕੁੜਦੇ ਇਹ ਕੁੜਦੇ ਮਾਰਦੇ ਤਾਂ ਨਹੀਂ?
ਨਹੀਂ, ਬਿਲਕੁਲ ਨਹੀਂ।
ਇੱਥੇ ਕਹਿੰਦੇ ਕੁੱਟਦੇ ਬੜੇ ਆ।
ਨਾ, ਕੋਈ ਨਹੀਂ ਕੁੱਟਦਾ ਜੀ।
ਹੋਰ ਕਿਸੇ ਨੂੰ?
ਕਿਸੇ ਨਹੀਂ ਕੁੱਟਦਾ ਜੀ।
ਅੱਛਾ
ਪਿਆਰ ਕਰਦੇ ਨੇ।
ਅੱਛਾ, ਹੁਣ ਇੱਥੇ ਦਿਲ ਲੱਗ ਗਿਆ?
ਹਾਂਜੀ, ਦਿਲ ਲੱਗ ਗਿਆ ਜੀ।
ਤੇ ਬੱਚੇ ਤੁਹਾਡੇ ਕਿੰਨੇ ਆ?
ਕੋਈ ਨਹੀਂ, ਵਿਆਹ ਨਹੀਂ ਹੋਇਆ ਜੀ। ਇੱਕ ਫਾਦਰ, ਇੱਕ ਸਿਸਟਰ ਹੈ ਬਸ।
ਅੱਛਾ
ਮਦਰ ਦੀ ਡੈਥ ਹੋ ਗਈ ਹੈ।
ਅੱਛਾ, ਤੇ ਹੁਣ ਵਾਪਸ ਕਦੋਂ ਜਾਣਾ ਇੱਥੋਂ?
ਹਾਂਜੀ।
ਹੁਣ ਵਾਪਸ ਜਾਣਾ ਚਾਹੁੰਦੇ ਆ?
ਨਹੀਂ ਜੀ।
ਕਿਉਂ, ਆਪਣੇ ਘਰ ਨਹੀਂ ਜਾਣਾ?
ਨਹੀਂ ਜੀ। ਨਹੀਂ ਜੀ। ਦਿਲ ਲੱਗ ਗਿਆ ਹੁਣ। ਦਿਲ ਲੱਗ ਗਿਆ ਜੀ।